ਨਗਰ ਨਿਗਮ ਵੱਲੋਂ ਸ਼ਹਿਰ ਦੀਆਂ ਸੜਕਾਂ ਦੀ ਸੁੰਦਰੀਕਰਨ ਅਤੇ ਸਾਫ਼ ਸਫਾਈ ਦਾ ਅਭਿਆਨ 8ਵੇਂ ਦਿਨ ਵੀ ਜਾਰੀ ਰਿਹਾ ਅਤੇ ਇਹ ਅਭਿਆਨ ਵਿੱਧੀਕ ਕਮਿਸ਼ਨਰ ਸੁਰਿੰਦਰ ਸਿੰਘ ਦੀ ਅਗਵਾਈ ਹੇਠ ਰਾਮਤਲਾਈ ਚੌਂਕ ਤੋਂ ਸਿਟੀ ਸੈਂਟਰ ਤੱਕ ਜਾਰੀ ਰਿਹਾ, ਜਿਸ ਦੌਰਾਨ ਸਿਟੀ ਸੈਂਟਰ ਹੋਟਲ ਐਸੋਸੀਏਸ਼ਨ ਵੱਲੋਂ ਆਪਣਾ ਯੋਗਦਾਨ ਪਾਇਆ ਗਿਆ ਅਤੇ ਨਿਗਮ ਦੇ ਵੱਖ-ਵੱਖ ਵਿਭਾਗਾਂ ਵੱਲੋਂ ਸਾਫ਼ ਸਫਾਈ, ਨਾਜਾਇਜ਼ ਕਬਜ਼ੇ ਹਟਵਾਉਣ, ਸਿਵਲ ਦੇ ਕੰਮ ਅਤੇ ਨਾਜਾਇਜ਼ ਇਸ਼ਤਿਹਾਰ ਬੋਰਡ ਉਤਾਰਨ ਦੇ ਕੰਮ ਕੀਤੇ ਗਏ। ਇਸ ਤੋਂ ਇਲਾਵਾ ਨਿਗਮ ਦੀਆਂ ਟੀਮਾਂ ਅਤੇ ਡੇਰਾ ਬਾਬਾ ਭੂਰੀ ਵਾਲਿਆਂ ਦੇ ਸਹਿਯੋਗ ਨਾਲ ਇਹ ਅਭਿਆਨ ਲਗਾਤਾਰ ਜਾਰੀ ਰਿਹਾ। ਐਸੋਸੀਏਸ਼ਨ ਦੇ ਜਸਬੀਰ ਸਿੰਘ ਭਾਟੀਆ ਨੇ ਕਿਹਾ ਕਿ ਇਹ ਗੋਲਡਨ ਗੇਟ ਤੋਂ ਸ਼੍ਰੀ ਦਰਬਾਰ ਸਾਹਿਬ ਤੱਕ ਚਲਾਇਆ ਜਾ ਰਿਹਾ ਅਭਿਆਨ ਸ਼ਹਿਰ ਲਈ ਬੜਾ ਲਾਹੇਵੰਦ ਹੈ। ਇਸ ਮੌਕੇ ਵਿੱਧੀਕ ਕਮਿਸ਼ਨਰ ਸੁਰਿੰਦਰ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਸ਼ਹਿਰ ਨੂੰ ਸਾਫ਼ ਸੁਥਰਾ, ਹਰਾ ਭਰਾ ਬਣਾਉਣ ਵਿੱਚ ਨਗਰ ਨਿਗਮ ਦਾ ਸਹਿਯੋਗ ਦੇਣ। ਨਿਗਰਾਨ ਇੰਜੀਨੀਅਰ ਸੰਦੀਪ ਸਿੰਘ, ਸਿਹਤ ਅਫਸਰ ਡਾਕਟਰ ਕਿਰਨ, ਡਾਕਟਰ ਯੋਗੇਸ਼ ਅਰੋੜਾ, ਵਿਗਿਆਪਨ ਸੁਪਰਿੰਟੈਂਡੈਂਟ ਪੁਸ਼ਪਿੰਦਰ ਸਿੰਘ, ਕਾਰਜਕਾਰੀ engineer Palwinder Singh, chief sanitary inspector Vijay Gill ਤੋਂ ਇਲਾਵਾ ਭਾਰੀ ਗਿਣਤੀ ਵਿੱਚ ਕਰਮਚਾਰੀ ਅਤੇ ਸ਼ਹਿਰ ਵਾਸੀ ਸ਼ਾਮਲ ਸਨ।
ਜਿਸ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਕਿ ਮਾਨਯੋਗ ਮੇਅਰ ਸਾਹਿਬ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਸਪੈਸ਼ਲ ਸਫਾਈ ਅਭਿਆਨ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਚਲਾਇਆ ਜਾ ਰਿਹਾ। ਅੱਜ ਇਹਦਾ 8ਵਾਂ ਦਿਨ ਹੈ। ਬਹੁਤ ਹੀ ਜਿਹੜਾ ਹੈਗਾ ਸਾਨੂੰ ਜਿਹੜਾ ਸਿਟੀਜ਼ਨਸ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਨੇ, ਭਾਵੇਂ ਉਹ ਧਾਰਮਿਕ ਨੇ, ਭਾਵੇਂ ਉਹ ਰਿਲੀਜੀਅਸ ਨੇ ਜਾਂ ਸੋਸ਼ਲ ਨੇ ਜਾਂ ਹੋਰ ਜਿਹੜੀਆਂ ਸਮਾਜਿਕ ਖੇਤਰ 'ਚ ਕੰਮ ਕਰਨ ਵਾਲੇ ਜਿੰਨੇ ਵੀ ਲੋਕ ਨੇ, ਸਾਡੇ ਨਾਲ ਰੋਜ਼ ਜੁੜਦੇ ਨੇ। ਅੱਜ ਇੱਥੋਂ ਦੇ ਜਿਹੜੇ ਹੋਟਲ ਐਸੋਸੀਏਸ਼ਨ ਹੈ, ਉਹ ਸਾਡੇ ਨਾਲ ਆਏ ਹੈ। ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਇਹ ਜਿਹੜੀ ਮੁਹਿੰਮ ਚੱਲੀ ਹੈ, ਇਹ 'ਚ ਸਾਡਾ ਸਾਥ ਦੇਣ। ਉੱਥੇ ਜਿੱਥੇ ਇਹਨਾਂ ਦੀਆਂ ਵੀ ਪ੍ਰੋਬਲਮਸ ਨੇ, ਉਹ ਵੀ ਅਸੀਂ ਸੁਣ ਰਹੇ ਹਾਂ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਜਿਹੜਾ ਹੈਗਾ ਵਿਸ਼ਵਾਸ ਦਿਲਾਨਾ, ਨਾਲ ਹੀ ਅਪੀਲ ਕਰਦਾ ਕਿ ਅਸੀਂ ਸ਼ਹਿਰ ਨੂੰ ਸਾਰੇ ਰਲ ਮਿਲ ਕੇ ਸਾਫ਼ ਸੁਥਰਾ ਰੱਖਾਂਗੇ।
ਸਰ, ਬੇਨਤੀ ਹੈ ਵੀ ਇਹਨਾਂ ਦਾ ਜਿਹੜਾ ਕੰਮ ਪਹਿਲਾਂ ਸੀਵਰੇਜ ਦਾ ਕੰਮ ਸੀ, ਇਹਨਾਂ ਨੇ ਸਾਰਾ ਸੀਵਰੇਜ ਸਾਡੇ ਸਿਟੀ ਸੈਂਟਰ ਦਾ ਸਾਫ਼ ਕਰਵਾਤਾ। ਉਸ ਤੋਂ ਉਪਰੰਤ ਜਿਹੜੀ ਹੈ ਗੋਲਡਨ ਟੈਂਪਲ ਵਾਲੀ ਰੋਡ ਹੈ, ਉਹਦੇ 'ਤੇ ਸੀਵਰੇਜ ਦਾ ਕੰਮ ਚੱਲ ਰਿਹਾ, ਉਹ ਵੀ ਸਾਰਾ ਇਹ ਸਾਫ਼ ਕਰਵਾ ਰਹੇ ਨੇ। ਸੋ ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਹੈ। ਬਾਕੀ ਵੀ ਸਾਰੇ ਸ਼ਹਿਰ ਦਾ ਧਿਆਨ ਇਹਨਾਂ ਨੇ ਰੱਖਣਾ, ਉਹ ਰੱਖ ਰਹੇ ਨੇ ਧਿਆਨ। ਗੋਲਡਨ ਗੇਟ ਤੋਂ ਸ਼ੁਰੂ ਹੋ ਕੇ ਅੱਜ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਅੱਜ ਇੱਥੋਂ ਆਪਾਂ ਗੋਲਡਨ ਟੈਂਪਲ ਤੱਕ ਜਾਣਾ ਹੈ। ਸਾਰੀ ਸਫਾਈ ਦਾ ਧਿਆਨ ਕਮਿਸ਼ਨਰ ਸਾਹਿਬ ਰੱਖ ਰਹੇ ਨੇ।